ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਵਿੱਚ 3-4 ਕੁ ਮਹੀਨਿਆਂ ਲਈ ਮੁੱਖ ਮੰਤਰੀ ਬਣੇ ਚਰਨਜੀਤ ਚੰਨੀ ਦੀ ਜੇ ਤੁਸੀਂ ਸੁਣੋ ਤਾਂ ਕਹਿਣਗੇ ਜੀ ਮੈਂ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਇਹ ਰੁਤਬੇ, ਇਹ ਸਥਾਨ ਇਹ ਹਾਸਲ ਕੀਤੇ ਆ। ਤੇ ਪਰ ਸਿਆਸੀ ਸਫਾ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਚਰਨਜੀਤ ਚੰਨੀ ਕਿਸਮਤ ਦੇ ਬਹੁਤ ਧਨੀ ਹੈ ਤੇ ਉਹਨਾਂ ਨੂੰ ਕਿਸਮਤ ਅਚਾਨਕ ਅਜਿਹਾ ਮੌਕਾ ਦਿੰਦੀ ਆ। ਕਿਤੇ ਤਾਂ ਜਾਖੜ ਦਾ ਨਾਮ ਸੀ ਮੁੱਖ ਮੰਤਰੀ ਲਈ, ਕਿਤੇ ਨਵਜੋਤ ਸਿੰਘ ਸਿੱਧੂ ਦੌੜ 'ਚ ਸੀ, ਕਿਤੇ ਲੱਗ ਰਿਹਾ ਸੀ ਸੁਖਜਿੰਦਰ ਰੰਧਾਵਾ ਬਣੇ ਖੜੇ, ਪਰ ਲੋਟਰੀ ਨਿਕਲੀ ਚਰਨਜੀਤ ਚੰਨੀ ਦੀ। ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ। ਗੱਲ ਇੱਥੇ ਨਹੀਂ ਰੁਕੀ। ਕਹਿੰਦੇ ਜੀ ਗਾਂਧੀ ਪਰਿਵਾਰ ਦੇ ਭਰੋਸੇਯੋਗ ਵੀ ਨੇ, ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਵੀ ਜੇ ਕੋਈ ਨਾਮ ਹੈ ਤਾਂ ਉਹ ਚਰਨਜੀਤ ਚੰਨੀ ਦਾ। ਤੇ ਬਿਹਾਰ ਦੀਆਂ ਚੋਣਾਂ ਆਈਆਂ ਤੇ ਬਿਹਾਰ ਦੀਆਂ ਚੋਣਾਂ 'ਚ ਕਾਂਗਰਸ ਨੇ ਜਿਹੜੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ, ਉਹਨਾਂ 'ਚ ਪੰਜਾਬ 'ਚੋਂ ਇੱਕੋ ਲੀਡਰ ਪਾਇਆ, ਉਹ ਨਾਂ ਸੀ ਚਰਨਜੀਤ ਚੰਨੀ। ਪਰ ਉਸ ਸਮੇਂ ਵੀ ਕਿਸੇ ਨੇ ਗੌਰ ਨਹੀਂ ਕੀਤਾ। ਪਰ ਕੀ ਚੰਨੀ ਲਈ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦਾ ਰਾਹ ਪੱਧਰਾ ਹੋ ਗਿਆ? ਕੀ ਰਾਜਾ ਵੜਿੰਗ ਨੂੰ ਹਟਾ ਕੇ ਰਾਹੁਲ ਗਾਂਧੀ, ਖੜਗੇ ਹੋਰੀ ਚਰਨਜੀਤ ਚੰਨੀ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਉਣਗੇ? ਰਾਹੁਲ ਗਾਂਧੀ ਬਣਾਉਣਗੇ, ਖੜਗੇ ਬਣਾਉਣਗੇ ਕਿ ਮੋਦੀ ਉਹਦੇ ਲਈ ਰਾਹ ਪੱਧਰਾ ਕਰਨਗੇ? ਭਈ ਮੋਦੀ ਭਾਜਪਾ ਦਾ ਲੀਡਰ, ਦੇਸ਼ ਦਾ ਪ੍ਰਧਾਨ ਮੰਤਰੀ, ਤੇ ਫਿਰ ਨਰਿੰਦਰ ਮੋਦੀ ਹੋਰੀ ਕਿਵੇਂ? ਬਿਲਕੁਲ ਜੀ, ਚਰਨਜੀਤ ਚੰਨੀ ਦਾ ਜ਼ਿਕਰ ਹੁਣ ਬਿਹਾਰ ਦੀਆਂ ਚੋਣਾਂ ਤੋਂ ਲੈ ਕੇ ਪੰਜਾਬ ਦੀਆਂ ਸਿਆਸੀ ਸਫਾ ਦੇ ਵਿੱਚ ਖੂਬ ਹੈ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੰਨੀ ਦਾ ਜ਼ਿਕਰ ਕਰਕੇ ਕਹਿੰਦੇ ਉਹਦਾ ਸਿਆਸੀ ਕੱਦ ਵਧਾਤਾ ਤੇ ਆਪਣਾ ਸਿਆਸੀ ਕੱਦ ਘਟਾ ਲਿਆ। ਬਿਲਕੁਲ ਜੀ, ਚਰਨਜੀਤ ਚੰਨੀ ਦੇ ਮਾਮਲੇ ਦੇ ਵਿੱਚ ਉਹਦੇ ਰਾਹੀਂ ਵਾਇਆ ਚੰਨੀ ਗਾਂਧੀ ਪਰਿਵਾਰ ਨੂੰ ਨਿਸ਼ਾਨੇ ਤੇ ਰੱਖਦਿਆਂ ਹੋਇਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ 'ਚ ਆਪਣੀ ਰੈਲੀ ਦੌਰਾਨ ਜੋ ਕਿਹਾ, ਉਸ ਨੇ ਚੰਨੀ ਨੂੰ ਮੁੱਢਲੀ ਕਤਾਰ 'ਚ ਲਿਆ ਖੜਾ ਕੀਤਾ ਤੇ ਗਾਂਧੀ ਪਰਿਵਾਰ ਦੇ ਵੀ ਧਿਆਨ 'ਚ ਆ ਗਿਆ ਕਿ ਹਾਂ, ਆਪਣਾ ਤਾਂ ਲੀਡਰ ਹੈਗਾ, ਆਪਾਂ ਨੂੰ ਕਿਉਂ ਆਪਾਂ ਆਲੇ ਦੁਆਲੇ ਫਿਰੀ ਜਾਂਦੇ ਹਾਂ? ਕਿਉਂਕਿ ਉਹ ਭਾਲ ਕਰ ਰਹੇ ਨੇ ਕਹਿੰਦੇ ਮੁੱਖ ਮੰਤਰੀ ਦੇ ਚਿਹਰੇ ਦੀ, ਉਹਦੇ ਵਿੱਚੋਂ ਪ੍ਰਤਾਪ ਬਾਜਵਾ ਆਪਣਾ ਚਿਹਰਾ ਦੇਖਦੇ ਨੇ, ਰਾਜਾ ਵੜਿੰਗ ਆਪਣਾ ਚਿਹਰਾ ਦੇਖਦਾ ਹੈ, ਹੈ ਨਾ, ਕੁਝ ਹੋਰ ਲੋਕਾਂ ਸੋਚਦੇ ਨੇ ਕਿ ਕਿਸੇ ਦੀ ਵਾਪਸੀ ਨਾ ਹੋ ਜਵੇ ਤੇ ਚੰਨੀ ਸਾਬਕਾ ਮੁੱਖ ਮੰਤਰੀ ਨੇ, ਇਸ ਲਈ ਉਹ ਵੀ ਉਸੇ ਕਤਾਰ 'ਚ ਸੀਗੇ। ਤੇ ਪ੍ਰਧਾਨ ਦੇ ਲਈ ਹੋਰ ਕਈ ਨਾਮ ਵੀ ਚਰਚਾ 'ਚ ਸੀ, ਪ੍ਰਗਟ ਸਿੰਘ ਤੱਕ ਦਾ ਨਾਮ ਵੀ ਚੱਲਿਆ। ਪਰ ਹੁਣ ਚੰਨੀ ਦੇ ਲਈ ਕੀ ਰਾਹ ਪੱਧਰਾ ਹੋ ਗਿਆ? ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੀ ਰੈਲੀ ਦੇ ਵਿੱਚ ਖੜ ਕੇ ਕਿਹਾ ਕਿ ਵੀ ਇੱਕ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਹੋਇਆ ਹੈ, ਹੈ ਨਾ, ਉਹ ਜੀ ਬਿਹਾਰੀਆਂ ਨੂੰ ਕਹਿੰਦਾ ਇਹਨਾਂ ਨੂੰ ਤਾਂ ਕੱਢੋ, ਅਸੀਂ ਕਢਾਵਾਂਗੇ, ਤਦ ਗਾਂਧੀ ਪਰਿਵਾਰ ਦੀ ਇੱਕ ਕੁੜੀ ਜਿਹੜੀ ਹੁਣ ਲੋਕ ਸਭਾ 'ਚ ਬੈਠਦੀ ਆ, ਉਹ ਤਾੜੀਆਂ ਮਾਰ ਰਹੀ ਸੀ।
ਅਸਲ 'ਚ ਪ੍ਰਧਾਨ ਮੰਤਰੀ ਤੇ ਚੰਨੀ ਦਾ ਕਨੈਕਸ਼ਨ ਫਿਰੋਜ਼ਪੁਰ ਰੈਲੀ ਵੀ ਹੈ। ਜਦੋਂ ਪ੍ਰਧਾਨ ਮੰਤਰੀ, ਜਿਨ੍ਹਾਂ ਬਾਰੇ ਭਗਵੰਤ ਮਾਨ ਹੋਰੀ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਘੱਟ, ਰੈਲੀ ਪ੍ਰਧਾਨ ਮੰਤਰੀ ਵੱਧ ਨੇ, ਉਹ ਪੰਜਾਬ ਆਉਂਦੇ ਨੇ ਰੈਲੀ ਨੂੰ ਸੰਬੋਧਨ ਕਰਨ। ਮੌਸਮ ਵਿਗੜ ਜਾਂਦਾ, ਕਹਿੰਦੇ ਚੌਪਰ ਉੱਡ ਨਹੀਂ ਪਾਉਂਦਾ ਅੱਗੇ, ਹੈ ਨਾ, ਤੇ ਇਸ ਲਈ ਕਹਿੰਦੇ ਬਾਇਆ ਰੋਡ ਜਾਣਾ ਪੈਂਦਾ। ਪਰ ਬਾਇਆ ਰੋਡ ਜਾਂਦੇ ਆ, ਕਹਿੰਦੇ ਖਬਰ ਮਿਲ ਜਾਂਦੀ ਹੈ ਕਿ ਅੱਗੇ ਪੰਡਾਲ ਤਾਂ ਖਾਲੀ ਹੈ ਜੀ, ਪ੍ਰਧਾਨ ਮੰਤਰੀ ਜੀ ਜਾ ਕੇ ਕਰੋਗੇ ਕੀ? ਫਿਰ ਕਹਿੰਦੇ ਜੀ ਮੁੜਨ ਦਾ ਬਹਾਨਾ ਸੀ ਤੇ ਉਹ ਕਹਿਤਾ ਜੀ ਸਾਡੀ ਗੱਡੀਆਂ ਰੋਕ ਲੀਆਂ, ਕਾਫਲਾ ਰੋਕ ਲਿਆ ਜੀ, ਗਲਤੀ ਹੋ ਗਈ। ਮੈਂ ਕਹਿੰਦਾ ਜਦੋਂ ਪ੍ਰਧਾਨ ਮੰਤਰੀ ਜੀ ਨੇ ਏਅਰਪੋਰਟ ਤੇ ਜਾ ਕੇ ਕਿਹਾ ਕਿ बता देना अपने मुख्यमंत्री को मैं जिंदा वापस जा रहा हूं, ਤੇ ਚਰਨਜੀਤ ਚੰਨੀ ਨੇ ਸਟੈਂਡ ਲੈ ਲਿਆ ਕਿ ਇਹ ਕੀ ਗੱਲ ਹੋਈ? ਉਹ ਕਹਿੰਦੇ ਹੋਇਆ ਕੀ ਹੈ, ਇਹ ਤਾਂ ਦੱਸੋ। ਕੋਈ ਕਿਸੇ ਨੇ ਇੱਟਾ ਰੋੜਾ ਨਹੀਂ ਮਾਰਿਆ, ਕੁਛ ਨਹੀਂ ਮਾਰਿਆ, ਕਹਿੰਦੇ ਉਹੀ। ਸੋ ਉਸ ਸਮੇਂ ਚੰਨੀ ਦਾ ਉਹ ਸਟੈਂਡ ਪੰਜਾਬ ਦੇ ਲੋਕਾਂ ਨੂੰ ਬਹੁਤ ਵਾਜਬ ਲੱਗਿਆ, ਜਿਹੜੇ ਕਾਂਗਰਸ ਨਾਲ ਤਾਂ ਰੱਤਾ ਵੀ ਸਹਿਮਤ ਨਹੀਂ ਗਏ ਤੇ ਚੰਨੀ ਨਾਲ ਵੀ ਨਾ ਸਹਿਮਤ ਹੋਣ ਚਾਹੇ। ਪਰ ਇਸ ਮੁੱਦੇ ਤੇ ਚੰਨੀ ਨੇ ਆਪਣਾ ਨਾਮ ਨਾਲ ਕਾਫੀ ਖੱਟਿਆ ਤੇ ਕੱਦ ਆਪਣਾ ਉੱਚਾ ਕੀਤਾ ਕਿ ਲੈ ਵੀ ਇਹ ਲਿਆ ਪੰਜਾਬ ਪੱਖੀ ਸਟੈਂਡ। ਉਹ ਤੋਂ ਬਾਅਦ ਸਰਕਾਰ ਬਦਲ ਗਈ, ਮੁੱਖ ਮੰਤਰੀ ਭਗਵੰਤ ਮਾਨ ਜੀ ਬਣ ਗਏ, ਪ੍ਰਧਾਨ ਮੰਤਰੀ ਮੋਦੀ ਜੀ ਇੱਥੇ ਚੰਡੀਗੜ੍ਹ ਦੇ ਲਾਗੇ ਇੱਕ ਮੈਡੀਕਲ ਖੇਤਰ ਦੇ ਵਿੱਚ ਕੋਈ ਹਸਪਤਾਲ ਹੁਸਪਤਾਲ ਦਾ ਨੀਂਹ ਪੱਥਰ ਰੱਖਣ ਆ ਗਏ ਤੇ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਤਾਂ ਲੰਬੇ ਪੈਣ ਕਿ ਪ੍ਰਧਾਨ ਮੰਤਰੀ ਜੀ ਗਲਤੀ ਹੋ ਗਈ ਉਸ ਸਮੇਂ, ਮੈਂ ਮਾਫੀ ਮੰਗਦਾ ਜੀ ਪਿਛਲਿਆਂ ਦੇ ਗੁਨਾਹਾਂ ਗਲਤੀਆਂ ਲਈ। ਉਹ ਸਾਰੇ ਕਹਿਣਗੇ ਭਰਾਵਾ ਤੇਰਾ 3-13 ਚ ਕੋਈ ਮਸਲਾ ਨਹੀਂ, ਤੂੰ ਕਿਉਂ ਮਾਫੀ ਮੰਗੀ ਜਾਂਦਾ? ਤੇ ਉਸ ਸਮੇਂ ਫੇਰ ਇੱਕ ਵਾਰ ਚੰਨੀ ਚਰਚਾ ਚ ਆ ਗਏ। ਤੇ ਹੁਣ ਚੰਨੀ ਹੋਰਾਂ ਦੇ ਇੱਕ ਸਮੇਂ ਕਹੇ ਗਏ ਇਹ ਬੋਲ, ਜਿਹੜੇ ਸ਼ਬਦ ਚੋਣ ਸਹੀ ਨਹੀਂ ਸੀਗੀ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਦਿੱਲੀ ਹਾਈ ਕਮਾਂਡ ਨੂੰ, ਦਿੱਲੀ ਲੀਡਰਸ਼ਿਪ ਨੂੰ, ਬਾਹਰੀ ਲੀਡਰਾਂ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਅਸੀਂ ਭਈਆਂ ਨੂੰ ਰਾਜ ਨਹੀਂ ਕਰਨ ਦਿਆਂਗੇ। ਬੇਸ਼ੱਕ ਉਹਨਾਂ ਦੀ ਮਨਸ਼ਾ ਇਹ ਸਿੱਧੀ ਸਿੱਧੀ ਕੇਜਰੀਵਾਲ ਨੇ ਜੁੰਡਲੀ ਸੀ, ਪਰ ਸ਼ਬਦ ਉਹ ਚੋਣ ਗਲਤ ਸੀ ਜਿਹੜਾ ਹੁਣ ਮੋਦੀ ਜੀ ਉਹਨੂੰ ਬਿਹਾਰੀਆਂ ਨਾਲ ਜੋੜ ਰਹੇ ਨੇ ਕਿ ਜੀ ਇਹ ਤਾਂ, ਕਿਉਂਕਿ ਉਹ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ ਹੈ, ਯੂਪੀ ਬਿਹਾਰ ਤੋਂ ਜਿਹੜੇ ਇੱਥੇ ਮਜ਼ਦੂਰ ਲੇਬਰ ਕਰਨ ਆਉਂਦੇ ਨੇ, ਕੰਮ ਕਾਰ ਕਰਨ ਆਉਂਦੇ ਨੇ, ਉਹਨਾਂ ਲਈ ਇਹ ਸ਼ਬਦ ਭਈਆ ਸ਼ਬਦ ਵਰਤਿਆ ਜਾਂਦਾ ਆਪਣੇ। ਸੋ ਉਸ ਨੂੰ ਲੈ ਕੇ ਉਹ ਕਿਹਾ, ਚਾਹੇ ਕੇਜਰੀਵਾਲ ਨੇ ਜੁੰਡਲੀ ਹੋਵੇ, ਉਹ ਇਹ ਨਹੀਂ ਕਿਹਾ ਕਿ ਭਈਆਂ ਨੂੰ ਬਾਹਰ ਕੱਢ ਰਹੇ ਜਾਂ ਕੁਝ, ਜਦੋਂ ਕਿ ਹੁਣੇ ਮੁੱਦਾ ਬਣਿਆ ਹੋਇਆ ਕਾਫੀ ਹੱਦ ਤੱਕ। ਉਹ ਕਿਹਾ ਇਹ ਕਿ ਰਾਜ ਨਹੀਂ ਕਰਨ ਦਿਆਂਗੇ। ਸੋ ਉਸ ਦੇ ਹਵਾਲੇ ਨਾਲ ਪ੍ਰਧਾਨ ਮੰਤਰੀ ਜੀ ਪਤਾ ਨਹੀਂ ਉਦੋਂ ਦੇ ਨੋਟ ਕਰੀ ਫਿਰਦੇ ਨੇ, ਮੈਨੂੰ ਮੌਕਾ ਮਿਲ ਜਵੇ, ਪਤਾ ਨਹੀਂ ਉਹਦੀ ਟੀਮ ਨੇ ਹੁਣ ਕੱਢ ਕੇ ਦਿੱਤਾ ਕਲਿੱਪ, ਪਤਾ ਨਹੀਂ ਭਾਵਨਾ ਸਿਰਫ ਗਾਂਧੀ ਪਰਿਵਾਰ ਹੋਵੇ, ਪਰ ਮੂਹਰੇ ਨਾਂ ਚਰਨਜੀਤ ਚੰਨੀ ਦਾ ਆ ਗਿਆ। ਬਿਨਾਂ ਨਾਮ ਲਿਆਂ ਪ੍ਰਧਾਨ ਮੰਤਰੀ ਨੇ ਇਹ ਕਿਹਾ ਕਿ ਪੰਜਾਬ ਦਾ ਇੱਕ ਮੁੱਖ ਮੰਤਰੀ, ਪਰ ਉਸ ਦੇ ਬਾਵਜੂਦ ਵੀ ਉਹ ਵੱਡਾ ਹੋ ਗਿਆ, ਸਾਰੇ ਪਾਸੇ ਚੰਨੀ ਚੰਨੀ ਹੋਈ ਪਈ ਆ। ਫਿਰ ਹੁਣ ਹੋਇਆ ਕੀ?
ਰਵਨੀਤ ਬਿੱਟੂ ਮੂਹਰੇ ਮਾਈਕ ਜਾਂਦਾ ਤਾਂ ਉਹ ਵੀ ਚੰਨੀ ਦੇ ਹਵਾਲੇ ਨਾਲ ਗੱਲ ਕਰਦਾ, ਕਾਂਗਰਸੀਆਂ ਮੂਹਰੇ ਮਾਈਕ ਜਾਂਦਾ ਉਹ ਵੀ ਚੰਨੀ ਦੇ ਹਵਾਲੇ ਨਾਲ ਗੱਲ ਕਰਦਾ। ਬਿਹਾਰ ਦੇ ਵਿੱਚ ਜੋ ਜਾਤੀ ਵਰਗ ਵੰਡ ਹੈ, ਜਾਤ ਦੇ ਅੰਦਰ ਜਾਤ, ਜਾਤ ਦੇ ਅੰਦਰ ਜਾਤ, ਜਿਸ ਤਰ੍ਹਾਂ ਉਹ ਵਰਤਾਰਾ ਹੈ, ਉੱਥੇ ਚੰਨੀ ਦੇ ਉੱਤੇ ਨਿਸ਼ਾਨਾ ਬੰਨ੍ਹਣਾ ਪ੍ਰਧਾਨ ਮੰਤਰੀ ਲਈ ਇਸ ਪੱਖ ਤੋਂ ਵੀ ਭਾਰੀ ਪੈ ਸਕਦਾ, ਕਿਉਂਕਿ ਉਹ ਉਸ ਐਸਸੀ ਭਾਈਚਾਰੇ ਤੋਂ ਆਉਂਦੇ ਨੇ ਤੇ ਉਹ ਠੋਕ ਕੇ ਕਹਿੰਦੇ ਨੇ ਕਿ ਮੈਂ ਨੁਮਾਇੰਦਗੀ ਕਰਦਾ ਭਾਈ ਉਹਦੀ, ਤੇ ਇਸ ਲਈ ਵੀ ਇਹ ਪਹਿਲੂ ਹੋ ਸਕਦਾ। ਦੂਸਰਾ, ਗਾਂਧੀ ਪਰਿਵਾਰ ਦੀ ਨਜ਼ਰ 'ਚ ਵੀ ਆ ਗਿਆ ਬਈ ਚੰਨੀ ਤਾਂ ਹੈ, ਚਾਹੇ ਉਹ ਫਿਰੋਜ਼ਪੁਰ ਕਰਕੇ ਹੀ ਰੜਕਦਾ ਹੋਵੇ ਪ੍ਰਧਾਨ ਮੰਤਰੀ ਨੂੰ, ਪਰ ਇਸ ਤਰ੍ਹਾਂ ਉਹਨਾਂ ਨੇ ਘੇਰੇ 'ਚ ਲੈਣ ਦੀ ਕੋਸ਼ਿਸ਼ ਕੀਤੀ ਹੋਵੇ, ਪਰ ਕਹਿੰਦੇ ਜੀ ਗਾਂਧੀ ਪਰਿਵਾਰ ਦੀ ਨਜ਼ਰ ਚੜ੍ਹ ਗਿਆ। ਤੇ ਇਹ ਚਰਚਾਵਾਂ ਦੇ ਦਰਮਿਆਨ ਇਹ ਚਰਚਾ ਤੁਰ ਪਈ ਕਾਂਗਰਸ ਦੇ ਅੰਦਰੇ ਕਿ ਕਿਤੇ ਚੰਨੀ ਪ੍ਰਧਾਨ ਬਣ ਕੇ ਤਾਂ ਨਹੀਂ ਆ ਰਿਹਾ। ਤੇ ਕਹਿੰਦੇ ਜੀ ਦਿੱਲੀ ਦੇ ਵਿੱਚ ਵੀ ਇਹ ਘੁਸਰ ਮੁਸਰ ਹੋਣ ਲੱਗ ਪਈ ਕਿ ਚੰਨੀ ਬਾਰੇ ਸੋਚਿਆ ਜਾ ਸਕਦਾ, ਕਿਉਂਕਿ ਕਾਂਗਰਸ ਦੇ ਵਿੱਚ ਇੱਕ ਰਵਾਇਤ ਜਿਹੀ ਲਗਭਗ ਹੈਗੀ ਹੈ। ਪੰਜਾਬ ਦੇ ਹਵਾਲੇ 'ਚ ਤਾਂ ਬੇਸ਼ੱਕ ਇੱਕ ਵਾਰ ਰਿਹਾ ਸ਼ਮਸ਼ੇਰ ਸਿੰਘ ਦੁੱਲੋਂ ਤੇ ਕੈਪਟਨ ਦੇ ਸਮੇਂ ਦੇ ਵਿੱਚ ਉਹਨੂੰ ਚੋਣ ਪ੍ਰਚਾਰ ਦਾ ਚੇਅਰਮੈਨ ਲਾਇਆ ਸੀ ਕੈਪਟਨ ਅਮਰਿੰਦਰ, ਉਹਨਾਂ ਨੂੰ ਪ੍ਰਧਾਨ ਦੁੱਲੋਂ ਸੀਗੇ, ਤਦ ਮੁੱਖ ਮੰਤਰੀ ਦਾ ਚਿਹਰਾ ਕੈਪਟਨ ਸੀ, ਪਰ ਫਿਰ ਦੂਸਰੀ ਵਾਰ ਤਾਂ ਪ੍ਰਧਾਨਗੀ ਲਈ ਕਿ ਮੈਨੂੰ ਪ੍ਰਧਾਨ ਬਣਾਓ ਬਈ, ਮੈਂ ਤਾਂ ਤਾਂ ਹੀ ਹੈ ਨਾ ਚਿਹਰਾ ਲਾਨੋ। ਸੋ ਇੱਥੇ ਪੰਜਾਬ 'ਚ ਕਾਂਗਰਸ ਦਾ ਪ੍ਰਧਾਨ ਬਣਨ ਦਾ ਮਤਲਬ ਮੁੱਖ ਮੰਤਰੀ ਦਾ ਚਿਹਰਾ ਬਣਨਾ। ਸੋ ਇਹ ਮੰਨਿਆ ਜਾ ਰਿਹਾ ਕਿ ਜੀ ਇਹ ਚਰਨਜੀਤ ਚੰਨੀ ਦਾ ਰਾਹ ਪ੍ਰਧਾਨ ਬਣਨ ਲਈ ਪੱਧਰਾ ਹੋ ਗਿਆ, ਬਸ਼ਰਤੇ ਆਉਂਦੇ ਸਮੇਂ 'ਚ ਕੁਝ ਹੋਰ ਮੋੜਾ ਨਾ ਕੱਟੇ। ਤੇ ਰਾਹ ਪੱਧਰਾ ਕਰਨ ਦੇ ਵਿੱਚ ਮੁੱਖ ਸੇਵਾਦਾਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਰਹੇ। ਮਤਲਬ ਕਾਂਗਰਸ ਦਾ ਪ੍ਰਧਾਨ ਤੇ ਰਾਹ ਪੱਧਰਾ ਕਰ ਰਿਹਾ ਬੀਜੇਪੀ ਦਾ ਉਹ ਆਗੂ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਸੋ ਲੋਕ ਤਾਂ ਇਹ ਕਹਿੰਦੇ ਕਿ ਪ੍ਰਧਾਨ ਮੰਤਰੀ ਜੀ ਨੇ ਇਸ ਤਰ੍ਹਾਂ ਦੀ ਟਿੱਪਾ ਟਿੱਪਣੀ ਕਰਕੇ ਆਪਣਾ ਕੱਦ ਹੋਰ ਛੋਟਾ ਕੀਤਾ। ਵੈਸੇ ਜਦੋਂ ਪ੍ਰਚਾਰ ਨੂੰ ਨਿਕਲ ਗਏ ਫਿਰ ਕੀ ਛੋਟਾ ਕੀ ਬੜਾ, ਮੋਦੀ ਜੀ ਤਾਂ ਕਹਿੰਦੇ ਆਪਾਂ ਨੂੰ ਤਾਂ ਸਵਾਦ ਹੀ ਪ੍ਰਚਾਰ ਚ ਆਉਂਦਾ, ਪਰ ਚੰਨੀ ਕਹਿੰਦੇ ਮੈਨੂੰ ਸਵਾਦ ਆ ਗਿਆ ਮੇਰਾ ਨਾਂ ਲੈ ਕੇ ਸ਼ਾਇਦ ਪ੍ਰਧਾਨਗੀ ਦੇ ਲਈ ਦਾਅ ਲੱਗ ਜਵੇ ਜਨਾਬ, ਇਹ ਪਹਿਲੂ ਵੀ ਹੈਗਾ।